ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਹਾਰਦਿਕ ਸਵਾਗਤ, ਜੀ ਆਇਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਸੋ ਵਧੀਆ ਵਧੀਆ ਬਾਜ਼ਾਰਾਂ 'ਚ ਆਫਰ ਵੀ ਸ਼ੁਰੂ ਹੋ ਗਏ ਨੇ ਸਾਡੇ ਸਰੋਤਿਆਂ ਲਈ, ਦਰਸ਼ਕਾਂ ਲਈ, ਕਸਟਮਰ ਲਈ। ਉਸ ਸਮੇਂ ਅਸੀਂ ਫਗਵਾੜਾ ਸ਼ਹਿਰ ਦੇ ਵਿੱਚ 35 ਸਾਲ ਪੁਰਾਣੀ ਦੁਕਾਨ ਆਸ਼ਾ ਇਲੈਕਟ੍ਰੋਨਿਕ, ਜੋ ਕਿ ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਚੱਢਾ ਮਾਰਕੀਟ ਦੇ ਵਿੱਚ ਸਥਿਤ ਹੈ, ਅਸੀਂ ਤੁਹਾਨੂੰ ਉੱਥੇ ਲੈ ਚੱਲਦੇ ਹਾਂ ਤੇ ਉੱਥੇ ਦੀ ਆਫਰਾਂ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਹਾਂ। ਆਓ ਚੱਲੀਏ ਅੰਦਰ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਹੈ।
ਬਿਲਕੁਲ ਜੀ।
ਸੋ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਕਸਟਮਰ ਲਈ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ, ਤਾਂ ਫੈਸਟੀਵਲ ਸੀਜ਼ਨ ਤੇ ਕੀ ਆਫਰ ਲੈ ਕੇ ਆਏ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਦੀਵਾਲੀ, ਵਿਸ਼ਵਕਰਮਾ ਡੇ ਔਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਮੈਂ ਸੰਦੀਪ ਕੁਮਾਰ, ਓਨਰ ਆਫ ਆਸ਼ਾ ਇਲੈਕਟ੍ਰੋਨਿਕ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਆਓ।
ਸੋ ਅਸੀਂ ਦਰਸ਼ਕਾਂ ਲਈ ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਹਰ ਇੱਕ ਦੀ ਹੁੰਦੀ ਆ ਵੀ ਅਸੀਂ ਘਰ ਦੀ ਕੋਈ ਨਾ ਕੋਈ ਇਲੈਕਟ੍ਰੋਨਿਕਸ ਚੀਜ਼, ਕੋਈ ਹੋਮ ਅਪਲਾਇੰਸਿਸ, ਕੁਝ ਵੀ ਖਰੀਦਣਾ, ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਆਸ਼ਾ ਇਲੈਕਟ੍ਰੋਨਿਕਸ, ਚੱਢਾ ਮਾਰਕੀਟ, ਜੋ ਕਿ 35 ਸਾਲ ਪੁਰਾਣੀ ਦੁਕਾਨ ਹੈ, ਆਪਣੀ ਸੇਵਾਵਾਂ ਦੇ ਰਹੇ ਨੇ। ਸੋ ਇਹਨਾਂ ਕੋਲ ਅੱਜ ਅਸੀਂ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਆਫਰ ਵੀ ਪੁੱਛਦੇ ਹਾਂ ਵੀ ਆਪਾਂ ਆਪਣੇ ਸਰੋਤਿਆਂ ਦੇ, ਦਰਸ਼ਕਾਂ ਦੇ, ਸ਼ਹਿਰ ਵਾਸੀਆਂ ਦੇ ਫਾਇਦੇ ਵੀ ਕਰਾਣੇ ਆ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਰਿਹਾ, ਸਾਨੂੰ ਦੱਸੋ ਵੀ ਤੁਸੀਂ ਸਾਡੇ ਕਸਟਮਰ ਲਈ, ਦਰਸ਼ਕਾਂ ਲਈ ਕੀ ਲੈ ਕੇ ਆਏ ਹੋ?
ਸਰ, ਸਾਰਿਆਂ ਤੋਂ ਪਹਿਲਾਂ ਤਾਂ ਸਾਡੇ ਕੋਲ ਤੁਹਾਨੂੰ ਹਰ ਤਰ੍ਹਾਂ ਦੀ LED ਮਿਲੇਗੀ, ਜਿਹਦੇ ਵਿੱਚ 32, 43, 55 ਤੇ 65 ਇੰਚ ਤੱਕ ਅਵੇਲੇਬਲ ਹੈ। ਕਿਉਂਕਿ ਜਿੱਦਾਂ ਤੁਸੀਂ ਕਿਹਾ ਜੀ, ਦੀਵਾਲੀ ਦਾ ਸੀਜ਼ਨ ਆ ਰਿਹਾ ਜਾਂ ਫੈਸਟੀਵਲ ਚੱਲ ਰਹੇ ਆ, ਅਸੀਂ ਸਾਰੇ LEDs ਦੇ ਨਾਲ ਅਸ਼ੋਰ ਗਿਫਟ ਦੇ ਰਹੇ ਹਾਂ, ਜਿਹਦੇ ਵਿੱਚ ਕਿ ਏਅਰਪੋਡਸ ਔਰ ਪਲੱਸ ਇੱਕ ਡਿਨਰ ਸੈੱਟ, ਜੋ ਕਿ ਹਰ ਇੱਕ LED ਦੀ ਪਰਚੇਸ ਤੇ ਤੁਹਾਨੂੰ ਦਵਾਂਗੇ। ਪਲੱਸ
ਹਰ LED ਨਾਲ, ਸੁਣ ਲਿਆ ਜੀ ਤਰ੍ਹਾਂ ਧਿਆਨ ਨਾਲ ਕਸਟਮਰ ਸੁਣ ਲਓ, ਸ਼ਹਿਰ ਵਾਸੀਓ ਸੁਣ ਲਓ, ਹਰ LED, ਉਹ ਬ੍ਰਾਂਡ ਕਿ ਨੌਨ ਬ੍ਰਾਂਡ?
ਬ੍ਰਾਂਡਡ।
ਕੋ ਸ਼ਹਿਰ ਵਾਸੀਓ, ਤੁਹਾਡੇ ਲਈ ਖਾਸ ਆਫਰ ਲੈ ਕੇ ਆਏ ਨੇ ਆਸ਼ਾ ਇਲੈਕਟ੍ਰੋਨਿਕਸ ਵਾਲੇ। ਕੋਈ ਵੀ ਬ੍ਰਾਂਡਡ LED 32 inch ਤੋਂ ਸਟਾਰਟ ਹੈ, ਵੱਡੀ ਪਲੱਸ ਜਿੰਨੀ ਮਰਜ਼ੀ ਲਈ ਜਾਓ, ਹਰ LED ਦੇ ਨਾਲ ਇਹਨਾਂ ਦੇ ਕੋਲੋਂ ਇੱਕ ਗਿਫਟ ਹੈ ਤੇ ਇੱਕ ਆ ਏਅਰਪੋਡਸ। ਇਹ ਦੋਨੇ ਗਿਫਟ ਤੁਹਾਨੂੰ ਕਿਸੇ ਵੀ LED ਜੋ ਵੀ ਤੁਸੀਂ ਕੋਈ ਪਰਚੇਜ਼ ਕਰਦੇ ਆ, ਉਹਦੇ ਨਾਲ ਬਿਲਕੁਲ ਤੁਹਾਨੂੰ ਫ੍ਰੀ ਦਿੱਤੇ ਜਾਣਗੇ ਹਰ ਕਸਟਮਰ ਨੂੰ। ਇੱਦਾਂ ਵੀ ਸਰ ਕੁਛ ਹੈਗਾ ਵੀ ਮਿਨੀਮਮ ਇੰਨੇ ਦੀ ਸ਼ਾਪਿੰਗ ਕਰੇ ਬੰਦਾ, ਕਿਉਂਕਿ ਆਈਟਮ ਬਹੁਤ ਹੁੰਦੀਆਂ ਨੇ ਤੁਹਾਡੀ ਲਾਈਨ ਦੇ ਵਿੱਚ, ਤਾਂ ਉਹਦੇ ਤੇ ਕੀ ਇੱਦਾਂ ਕੋਈ ਸਿਸਟਮ ਹੈ ਜੀ?
ਸਰ, ਜਿਹੜੀ ਸਾਡੀ ਲਾਈਨ ਹੈ, ਆਲ ਇਲੈਕਟ੍ਰੋਨਿਕ ਆਈਟਮ ਦੇ ਵਿੱਚ ਜੇ ਤੁਸੀਂ ਇੱਕ 32 ਇੰਚ ਦੀ LED ਦੀ ਐਗਜ਼ਾਮਪਲ ਲੈ ਲਓ, ਇੱਕ ਚੰਗੇ ਬ੍ਰਾਂਡ ਦੀ LED, ਉਹ ਵੀ 10,000 ਪਲੱਸ ਤੋਂ ਸਟਾਰਟ ਹੁੰਦੀ ਹੈ। ਤੋ ਇਹ ਤੁਸੀਂ ਇਸ ਚੀਜ਼ ਦੀ ਨਾ ਵਰੀ ਕਰੋ, ਜੋ ਵੀ ਜਿਹੜੀ LED ਦੀ ਸਟਾਰਟਿੰਗ ਹੁੰਦੀ ਹੈ, ਉਹ ਤਾਂ 10,000 ਪਲੱਸ ਹੀ ਹੁੰਦੀ ਹੈ। ਉਹਦੇ ਵਿੱਚ ਸਾਡੀ ਇਦਾਂ ਦੀ ਕੋਈ ਬੰਦਿਸ਼ ਨਹੀਂ ਹੈ ਜੀ ਕਿ ਇੰਨੇ ਅਮਾਉਂਟ ਤੇ ਲਓਗੇ ਤਾਂ ਤਾਂ ਅਸੀਂ ਗਿਫਟ ਦੇਵਾਂਗੇ। ਨਹੀਂ, ਤੁਸੀਂ ਮੇਰੀ ਦੁਕਾਨ ਤੋਂ ਕੋਈ LED purchase ਕਰੋ, ਤੁਹਾਨੂੰ ਦੋ ਗਿਫਟ ਜ਼ਰੂਰ ਮਿਲਣਗੇ। ਪਲੱਸ ਜੇ ਤੁਸੀਂ ਵਾਸ਼ਿੰਗ ਮਸ਼ੀਨ ਮੇਰੇ ਕੋਲ ਪਰਚੇਜ਼ ਕਰਦੇ ਹੋ, ਜਿਹਦੇ ਵਿੱਚ ਮੈਂ ਤੁਹਾਨੂੰ ਡਿਨਰ ਸੈੱਟ ਪਲੱਸ ਇੱਕ ਕਵਰ ਇਹ ਜ਼ਰੂਰ ਗਿਫਟ ਕਰਾਂਗਾ। LED ਦੇ ਵਿੱਚ ਵੀ ਦੋ ਗਿਫਟ ਨੇ ਔਰ ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਘੱਟੋ ਘੱਟ ਦੋ ਗਿਫਟ ਨੇ।
ਸੋ ਜੀ, ਵਾਸ਼ਿੰਗ ਮਸ਼ੀਨ ਲੈਣ ਦੇ ਚਾਹਵਾਨ ਦੇਖ ਲਓ ਜੀ, ਵਾਸ਼ਿੰਗ ਮਸ਼ੀਨ ਕੋਈ ਵੀ ਘਰ ਲੈ ਜਾਓ ਆਪਣੇ, ਤੇ ਕਵਰ ਆਪਾਂ ਨੂੰ ਲੈਣ ਲਈ ਬਾਜ਼ਾਰ ਜਾਣਾ ਪੈਂਦਾ ਆ, ਲੱਭਣਾ ਪੈਂਦਾ ਵੀ ਕਿੱਥੋਂ ਮਿਲੇਗਾ। ਸੋ ਇਹ ਆਸ਼ਾ ਇਲੈਕਟ੍ਰੋਨਿਕਸ ਵਾਲੇ ਤੁਹਾਨੂੰ ਕਵਰ ਨਾਲ ਦੇ ਰਹੇ ਨੇ ਤਾਂ ਕਿ ਇਹਦੀ ਸੰਭਾਲ ਵੀ ਜ਼ਰੂਰੀ ਆ, ਤੇ ਇਹ ਕਵਰ ਬਿਲਕੁਲ ਫ੍ਰੀ ਆਫ ਕੋਸਟ ਤੇ ਇੱਕ ਗਿਫਟ ਹੋਰ ਨਾਲ ਦਿੱਤਾ ਜਾਏਗਾ। ਹੋਰ ਇਹਨਾਂ ਤੋਂ ਪੁੱਛਦੇ ਵੀ ਇਹਨਾਂ ਤੋਂ ਹੋਰ ਕੀ ਕੀ ਆਈਟਮਾਂ, ਹੋਰ ਕੀ ਹੋਮ ਅਪਲਾਇੰਸ ਮਿਲਦੀਆਂ ਨੇ।
ਉਸ ਤੋਂ ਬਾਅਦ ਸਾਡੇ ਕੋਲ ਸਰਦਾਰ ਸਾਹਿਬ LG, Samsung, Voltas, Sansui ਔਰ ਜਿਹੜੇ ਚੰਗੇ ਬ੍ਰਾਂਡ, ਜਿਨ੍ਹਾਂ ਨੂੰ ਆਪਾਂ ਵਾਸ਼ਿੰਗ ਮਸ਼ੀਨ ਦੇ ਚੰਗੇ ਬ੍ਰਾਂਡ ਗਿਣਦੇ ਆ, ਚਾਹੇ ਉਹਦੇ 'ਚ ਤੁਸੀਂ ਮੇਰੇ ਕੋਲੋਂ ਸੈਮੀ ਆਟੋਮੈਟਿਕ ਲੈ ਲਓ, ਚਾਹੇ ਫੁੱਲੀ ਆਟੋਮੈਟਿਕ ਲੈ ਲਓ, ਚਾਹੇ ਤੁਸੀਂ ਫਰੰਟ ਲੋਡ ਦੇ ਵਿੱਚ ਲੈ ਜਾਓ, ਹਾਇਰ ਵੀ ਇਨਕਲੂਡ ਹੈ ਜੀ, ਉਹ ਸਾਰੇ ਤੁਹਾਨੂੰ ਅਵੇਲੇਬਲ ਹੋਊਗੇ। ਔਰ ਸ਼ਰਤ ਔਰ ਸਭ ਤੋਂ ਮੇਨ ਚੀਜ਼ ਇਹ ਹੈ ਜੀ, ਕਿਉਂਕਿ ਫੈਸਟੀਵਲ ਦਾ ਸੀਜ਼ਨ ਚੱਲ ਰਿਹਾ, ਹਰ ਇੱਕ ਦੇ ਨਾਲ ਅਸ਼ੋਰਡ ਦੋ ਤੋਂ ਤਿੰਨ ਗਿਫਟ ਜ਼ਰੂਰ ਹੋਣਗੇ।
ਅੱਛਾ, ਇੱਕ ਮੈਨੂੰ ਚੀਜ਼ ਹੋਰ ਚੇਤੇ ਆਈ ਆ ਸਰ, ਮੈਨੂੰ ਇਹ ਦੱਸੋ ਵੀ ਹੁਣ ਆਪਾਂ ਕੋਈ ਵੀ ਚੀਜ਼ ਲੈਂਦੇ ਆ ਵੀ ਇਹ 10,000 ਪਲੱਸ ਆ ਕੋਈ ਵੀ, ਹਨਾ, ਆਪਾਂ ਲੈ ਲਈਏ, ਫਰਿੱਜ ਲੈ ਲਈਏ, ਵਾਸ਼ਿੰਗ ਮਸ਼ੀਨ ਲੈ ਲਈਏ, LCD ਲੈ ਲਈਏ, ਤਾਂ ਮੇਰੀ ਜਿੱਦਾਂ ਜੇਬ ਅਲਾਓ ਨਹੀਂ ਕਰਦੀ, ਹਨਾ, ਮੇਰੀ ਸੈਲਰੀ ਮਤਲਬ ਸਮਝੋ 10-15 ਹਜ਼ਾਰ ਮੇਰੀ ਸੈਲਰੀ ਆ, ਤਾਂ ਸਮਝੋ ਵੀ ਮੈਂ ਹੁਣ ਚੀਜ਼ ਲੈਣੀ ਹੋਵੇ, ਮੈਂ ਇਹ ਅਲਾਓ ਨਹੀਂ ਕਰਦਾ, ਤੇ ਮੈਂ ਉਹ ਕਿੱਦਾਂ ਲੈ ਸਕਦਾ ਫਿਰ?
ਸਰ, ਸਾਡੇ ਕੋਲ ਬਜਾਜ ਫਾਈਨਾਂਸ ਅਵੇਲੇਬਲ ਹੈ, ਕ੍ਰੈਡਿਟ ਫਾਈਨਾਂਸ ਅਵੇਲੇਬਲ ਹੈ ਜੀ, ਕ੍ਰੈਡਿਟ ਕਾਰਡ ਦਾ ਸੌਰੀ, ਉਹ ਫਾਈਨਾਂਸ ਅਵੇਲੇਬਲ ਹੈ। ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਆਪਣੇ ਕੋਲ ਤੁਸੀਂ ਜਿੱਦਾਂ ਕਹਿ ਸਕਦੇ ਆ ਕਿ ਪ੍ਰਾਈਵੇਟ ਫਾਈਨਾਂਸ ਵੀ ਅਵੇਲੇਬਲ ਹੈ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਵੀ ਜਿੱਦਾਂ IDFC ਹੋ ਗਿਆ ਜਾਂ TVS ਹੋ ਗਿਆ, ਇਹ ਸਾਰੇ ਫਾਈਨਾਂਸ ਅਵੇਲੇਬਲ ਹੈ ਜੀ।
ਅੱਛਾ, ਬਜਾਜ ਦਾ ਬਹੁਤ ਜਾਣੀ ਕਿ ਸੁਣਿਆ ਵੀ ਬਜਾਜ ਤੇ ਆਸਾਨ ਕਿਸ਼ਤਾਂ ਤੇ ਕਹਿੰਦੇ ਘਰ ਲੈ ਜਾਓ ਸਮਾਨ। ਬਜਾਜ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਬਜਾਜ ਤੇ ਜੇ ਕਿਸੇ ਨੇ ਚੀਜ਼ ਲੈਣੀ ਹੋਵੇ ਤਾਂ ਕਿੱਥੇ ਆਉਣਾ ਪਊਗਾ, ਕੀ ਕਰਨਾ ਪਊਗਾ, ਕਿੱਥੇ ਕਿੱਥੇ ਗੇੜੇ ਮਾਰਨੇ ਪੈਣਗੇ, ਕੁਛ ਇਦਾਂ ਵੀ ਹੈ ਕਿ ਨਹੀਂ?
ਸਰ, ਕਿਤੇ ਕੋਈ ਗੇੜਾ ਨਹੀਂ ਮਾਰਨਾ ਪੈਣਾ, ਕਿਤੇ ਕੋਈ ਤੁਹਾਨੂੰ ਪਰੇਸ਼ਾਨੀ ਨਹੀਂ ਹੈ। ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਜੇ ਬੈਂਕ ਦੀ ਕਾਪੀ ਨਹੀਂ ਹੈਗੀ ਤਾਂ ਆਪਣਾ ATM, ਜੇ ATM ਵੀ ਨਹੀਂ ਹੈਗਾ, ਅੱਜ ਕੱਲ੍ਹ ਆਪਾਂ ਸਾਰੇ UPI ਦੇ ਨਾਲ ਜੁੜੇ ਹੋਏ ਆ ਜੀ। UPI ਤੁਹਾਡੇ ਫੋਨ ਦੇ ਵਿੱਚ ਚੱਲਦਾ ਹੋਵੇ, ਬਸ ਇਹ ਉਹਦੀਆਂ ਤਿੰਨ ਫਾਰਮੈਲਿਟੀਆਂ ਨੇ, ਸੌਰੀ। ਤੁਸੀਂ ਮੇਰੇ ਕੋਲ ਆਉਂਗੇ, ਮੇਰੇ ਕੋਲ ਬਜਾਜ ਦਾ ਬੰਦਾ 24 ਘੰਟੇ ਅਵੇਲੇਬਲ ਹੁੰਦਾ ਹੈ ਜੀ, ਉਹ ਖੁਦ ਹੀ ਫਾਈਨਾਂਸ ਕਰੇਗਾ। ਬਸ ਆਪਣੇ ਡਾਕੂਮੈਂਟ ਜਿਹੜੇ ਹੈਗੇ ਉਹ 25 ਕਿਲੋਮੀਟਰ ਦੇ ਅੰਡਰ ਅੰਡਰ ਹੋਣੇ ਚਾਹੀਦੇ ਆ।
ਕਿਤੇ ਜਾਣ ਦੀ ਲੋੜ ਨਹੀਂ।
ਕਿਤੇ ਜਾਣ ਦੀ ਕੋਈ ਲੋੜ ਨਹੀਂ ਜੀ। ਜੋ ਵੀ ਹੋਏਗਾ, ਜੋ ਵੀ ਫਾਰਮੈਲਿਟੀ ਹੋਏਗੀ, ਜੋ ਵੀ ਕੰਮ ਹੋਏਗਾ, ਉਹ ਸਾਡੀ ਦੁਕਾਨ ਤੇ ਬੈਠ ਕੇ ਹੋਏਗਾ।
ਤੇ ਬਹੁਤ ਹੀ ਆਸਾਨ ਕਿਸ਼ਤਾਂ ਜਾਣੀ ਕਿ ਬਣ ਜਾਣਗੀਆਂ ਤੇ ਚੀਜ਼ ਆਪਣੇ ਘਰ ਲਿਆ ਸਕਦੇ ਨੇ।
ਇਹਦੇ ਵਿੱਚ ਸਰ, ਦੀਵਾਲੀ ਦੇ ਅਕੋਰਡਿੰਗ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਭੁੱਲ ਗਿਆ, ਜਿਹਦੇ ਵਿੱਚ ਆਪਾਂ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬਜਾਜ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਕਿ ਤੁਸੀਂ 1 ਰੁਪਈਆ ਦਿਓ, ਕੋਈ ਵੀ ਵਾਸ਼ਿੰਗ ਮਸ਼ੀਨ, ਕੋਈ ਵੀ LED 55 inch ਤੱਕ, 65 ਇੰਚ ਤੱਕ, 32 ਇੰਚ ਤੋਂ ਲੈ ਕੇ ਵਾਸ਼ਿੰਗ ਮਸ਼ੀਨ ਦੇ ਵਿੱਚ ਸੈਮੀ ਆਟੋਮੈਟਿਕ 8 ਕਿਲੋ ਤੋਂ ਲੈ ਕੇ 14 ਕਿਲੋ ਤੱਕ ਤੇ ਟੌਪ ਲੋਡ ਦੇ ਵਿੱਚ 7 ਕਿਲੋ ਤੋਂ ਲੈ ਕੇ 11 ਕਿਲੋ ਤੱਕ ਤੁਸੀਂ ਬਿਨਾਂ ਡਾਊਨ ਪੇਮੈਂਟ ਤੋਂ ਵੀ ਲੈ ਜਾ ਸਕਦੇ ਹੋ ਦੀਵਾਲੀ ਦੇ ਆਫਰ ਦੇ ਤਹਿਤ।
ਤੇ LCD, washing machine, ਹੋਰ ਆਈਟਮਾਂ ਤੁਹਾਡੇ ਕੋਲ ਕੀ ਕੀ ਹੁੰਦੀਆਂ ਨੇ, ਉਹ ਵੀ
ਸਾਡੇ ਕੋਲ ਸਾਰੀ ਫਰਿੱਜ ਹੋਏਗੀ ਜੀ, ਜਿਹਦੇ ਵਿੱਚ ਡਬਲ ਡੋਰ ਆ ਜਾਂਦੇ ਆ, ਸਿੰਗਲ ਡੋਰ ਆ ਜਾਂਦੇ ਆ, ਵੈਰੀ ਬੇਸ ਮਾਡਲ ਆ ਜਾਂਦੇ ਆ। ਫਿਰ ਆਪਣੇ ਕੋਲ ਓਵਨ ਹੁੰਦੇ ਆ ਜੀ, ਠੀਕ ਹੈ। ਫਿਰ ਜਿੱਦਾਂ ਅੱਜ ਕੱਲ ਸਾਊਂਡ ਸਿਸਟਮ ਚੱਲਿਆ ਹੈ ਜੀ, ਸਾਊਂਡ ਸਿਸਟਮ ਵੀ ਹਰ ਤਰ੍ਹਾਂ ਦਾ ਮਿਲ ਜਾਏਗਾ। ਹਰ ਤਰ੍ਹਾਂ ਦਾ ਕਿਚਨ ਅਪਲਾਈਐਂਸਿਸ ਮਿਲ ਜਾਏਗਾ ਜੀ, ਜਿਹਦੇ ਵਿੱਚ ਮਿਕਸਰ, ਜੂਸਰ, ਮਿਕਸਰ ਗ੍ਰਾਈਂਡਰ ਹੋ ਗਏ ਜੀ, ਬ੍ਰੈਡ ਟੋਸਟਰ ਹੋ ਗਏ, ਇਲੈਕਟ੍ਰੀਕਲ ਕੈਟਲ ਹੋ ਗਈਆਂ, ਸੈਂਡਵਿਚ ਮੇਕਰ ਹੋ ਗਏ, ਬਲੈਂਡਰਸ ਔਰ ਚੌਪਰ ਹੋ ਗਏ ਔਰ ਹਰ ਤਰ੍ਹਾਂ ਦੀ ਪ੍ਰੈਸ ਹੋ ਗਈ।
ਇਹ ਵੀ ਸਾਰੇ ਬ੍ਰਾਂਡਡ ਨੇ ਜੀ?
ਹਾਂਜੀ, ਇਹ ਸਾਰੀ ਜਿਹੜਾ ਵੀ ਮੇਰੀ ਦੁਕਾਨ ਤੇ ਤੁਸੀਂ ਸਮਾਨ ਖਰੀਦੋਗੇ, ਉਹ ਤੁਹਾਨੂੰ ਮੋਸਟਲੀ ਵਿਦ ਬਿੱਲ ਮਿਲੇਗਾ ਔਰ ਬ੍ਰਾਂਡਡ ਮਿਲੇਗਾ। ਇਹਦੇ ਨਾਲ ਇੱਕ ਤਾਂ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਗਾਰੰਟੀ ਈਜ਼ੀ ਅਵੇਲੇਬਲ ਹੋਏਗੀ ਔਰ ਤੁਹਾਡੇ ਐਂਡ ਤੇ ਗਾਰੰਟੀ ਈਜ਼ੀ ਅਵੇਲੇਬਲ ਹੋਏਗੀ। ਦੂਜੀ ਚੀਜ਼ ਹੈ ਕਿ ਬੰਦਾ, ਇੱਕ ਪੰਜਾਬੀ ਦੀ ਕਹਾਵਤ ਹੈ ਜੀ ਕਿ ਮਹਿੰਗਾ ਲੈਣਾ, ਇੱਕ ਵਾਰੀ ਲੈਣਾ ਔਰ ਸੁਖੀ ਰਹਿਣਾ, ਸਸਤਾ ਲੈਣਾ, ਬਾਰ-ਬਾਰ ਲੈਣਾ ਔਰ ਦੁਖੀ ਰਹਿਣਾ।
ਬਿਲਕੁਲ ਸਹੀ ਗੱਲ ਆ ਜੀ ਇਹਨਾਂ ਦੀ ਵੀ ਬ੍ਰਾਂਡ ਚੀਜ਼ ਵਰਤੋ, ਵਧੀਆ ਵਰਤੋ ਤਾਂ ਕਿ ਪਰੇਸ਼ਾਨੀ ਤੋਂ ਦੂਰ ਰਹੋ। ਮੈਂ ਦੇਖ ਰਿਹਾ ਵੀ ਇਹਨਾਂ ਕੋਲ ਸਾਰੀਆਂ ਹੋਮ ਅਪਲਾਇੰਸਿਸ ਜੋ ਇਹਨਾਂ ਨੇ ਦੱਸੀਆਂ ਭਾਈ ਸਾਹਿਬ ਨੇ। ਔਰ ਇੱਧਰ ਆ ਦੇਖੋ ਜੀ, ਏਸੀ ਦਾ ਸੀਜ਼ਨ ਵੈਸੇ ਹੈ ਨਹੀਂ, ਪਰ ਏਸੀ ਵੀ ਹਾਲੇ ਵੀ ਅਵੇਲੇਬਲ ਨੇ ਇਹਨਾਂ ਕੋਲ। ਔਰ ਲਿਖਿਆ 1 ਰੁਪਏ ਦੇ ਸਪੈਸ਼ਲ ਦੀਵਾਲੀ ਧਮਾਕਾ ਆਫਰ ਬਜਾਜ ਫਾਈਨੈਂਸ ਵੱਲੋਂ।
ਏਸੀ ਦੇ ਵਿੱਚ ਵੀ ਸਾਡੇ ਕੋਲ ਇਹ ਸਕੀਮ ਅਵੇਲੇਬਲ ਹੈ ਜੀ, ਤੁਸੀਂ ਬਿਨਾਂ ਡਾਊਨ ਪੇਮੈਂਟ ਤੋਂ ਲਿਜਾ ਸਕਦੇ ਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹਾਂਗਾ, ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕੁਝ GST ਦੇ ਰਿਸੈਸ਼ਨਸ ਕੀਤੇ ਹੈਗੇ ਆ, ਉਹਦੇ ਕਰਕੇ 43 ਇੰਚ ਦੀ LED, AC, ਇਹ ਦੋ ਚੀਜ਼ਾਂ ਦੇ ਉੱਤੇ ਬਹੁਤ ਮਤਲਬ ਹਾਈ ਰੇਟਡ ਦੇ ਉੱਤੇ ਲੈਸ ਆਈ ਹੈ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਕਿ ਏਸੀ ਦੇ ਵਿੱਚ ਓਵਰ 4 ਤੋਂ 5000 ਰੁਪਇਆ ਏਸੀ ਦਾ ਰੇਟ ਘਟਿਆ ਆ ਪਿਛਲੇ ਸਾਲ ਦੀ ਬਜਾਏ ਔਰ ਇਸ ਸਾਲ ਸੀਜ਼ਨ ਦੀ ਬਜਾਏ। ਇਦਾਂ ਹੀ LED ਦੇ ਉੱਤੇ 32 ਇੰਚ ਨੂੰ ਛੱਡ ਲਿਆ ਜਾਵੇ, 43, 55, 65 ਇੰਚ ਦੇ ਇਹਨਾਂ ਤਿੰਨਾਂ ਸਾਈਜ਼ ਦੇ ਉੱਤੇ ਬਹੁਤ ਜ਼ਿਆਦਾ ਕੰਪਨੀਆਂ ਨੇ ਆਪਣਾ ਪ੍ਰਾਈਸ ਜਿਹੜਾ ਉਹ ਲੈਸ ਕੀਤਾ ਆ, ਇਨਕਲੂਡਿੰਗ GST recession ਔਰ ਪਲੱਸ ਆਪਣਾ ਆਪਾਂ ਇਹ ਕਹਿ ਲਈਏ ਦੀਵਾਲੀ ਨੂੰ ਮੂਹਰੇ ਰੱਖਦੇ ਹੋਏ।
ਯਾਨੀ ਕਿ ਹੁਣ LCD ਲੈਣੀ, LED ਲੈਣੀ ਬਹੁਤ ਹੋਈ ਆਸਾਨ। ਗੌਰਮੈਂਟ ਨੇ ਵੀ ਤੋਹਫਾ ਦੇ ਦਿੱਤਾ, ਤੁਸੀਂ ਵੀ ਤੋਹਫੇ ਦੇ ਦਿੱਤੇ। ਯਾਨੀ ਕਿ ਦੀਵਾਲੀ ਫੈਸਟੀਵਲ, ਤਿਉਹਾਰਾਂ ਦਾ ਫੈਸਟੀਵਲ ਐਨ ਵਧੀਆ ਢੰਗ ਨਾਲ ਮਨਾਓ। ਅੱਛਾ, ਤੁਸੀਂ ਤਾਂ ਫਿਰ ਆਫਰਾਂ ਦੀ ਭਰਮਾਰ ਲਾਤੀ ਜੀ, ਹੈਨਾ, ਤੇ ਆਸ਼ਾ ਇਲੈਕਟ੍ਰੋਨਿਕਸ ਵਾਲਿਆਂ ਨੇ। ਤਾਂ ਆਪਾਂ ਬਾਈ ਉਹਨਾਂ ਨੂੰ ਇੱਕ ਵਾਰੀ ਪੁੱਛਦੇ ਹਾਂ ਵੀ ਭਾਜੀ, ਹੋਰ ਕੋਈ ਇਹਨਾਂ ਤੋਂ ਇਲਾਵਾ ਕੋਈ ਹੋਰ ਕੁਝ ਖਾਸ ਆਕਰਸ਼ਣ ਕੋਈ?
ਹਾਂਜੀ ਸਰ, ਬਿਲਕੁਲ, ਆਓ ਸਰ। ਇਹ ਅਸੀਂ ਦੀਵਾਲੀ ਦੇ ਮੱਦੇਨਜ਼ਰ ਆਪਣੇ ਖਾਸ ਕਸਟਮਰਾਂ ਵਾਸਤੇ ਇੱਕ ਲੱਕੀ ਡਰਾਅ ਸਕੀਮ ਚਲਾਈ ਹੈਗੀ ਆ, ਜਿਹਦੇ ਵਿੱਚ ਅਸੀਂ ਤੁਹਾਡਾ ਕੂਪਨ ਪਾਵਾਂਗੇ। ਇਹਦੇ 'ਚ ਸ਼ਰਤ ਇੱਕੋ ਹੀ ਹੈ ਕਿ ਤੁਸੀਂ ਸਾਡੀ ਅੱਜ 6 ਤਰੀਕ ਤੋਂ ਲੈ ਕੇ ਵਿਸ਼ਵਕਰਮਾ ਡੇ ਤੱਕ ਜਿੰਨੀ ਵੀ ਪਰਚੇਜ਼ ਕਰਦੇ ਹੋ, 10,000 ਤੋਂ ਉੱਤੇ ਦੇ ਜੋ ਤੁਸੀਂ ਪਰਚੇਜ਼ ਕਰੋਗੇ, ਇਹਦੇ ਵਿੱਚ ਅਸੀਂ ਇੱਕ ਤੁਹਾਡਾ ਲੱਕੀ ਕੂਪਨ ਪਾਵਾਂਗੇ। ਪਹਿਲੇ ਪੰਜ ਕਸਟਮਰਾਂ ਨੂੰ ਅਸੀਂ ਆਪਣਿਆਂ ਨੂੰ ਪਹਿਲਾ ਇਨਾਮ ਹਿੰਦਵੇਅਰ ਦਾ ਗੀਜ਼ਰ, ਸੈਕਿੰਡ ਚੌਪਰ, ਤੀਜਾ ਹੇਅਰ ਡਰਾਇਰ, ਫੇਰ ਟ੍ਰਿਮਰ ਜੀ ਔਰ ਪੰਜਵੀਂ ਪ੍ਰੈਸ। ਇਹ ਪੰਜ ਕਸਟਮਰ, ਆਪਣੇ ਲੱਕੀ ਕਸਟਮਰਾਂ ਨੂੰ ਅਸੀਂ ਇਹ ਪੰਜ ਗਿਫਟ ਦਵਾਂਗੇ। ਇਹ ਗਿਫਟ ਜਿਹੜੇ ਦੋ ਗਿਫਟ ਆਪਾਂ ਨਾਲ ਦੇ ਰਹੇ ਹਾਂ, ਉਹਨਾਂ ਤੋਂ ਐਕਸਟਰਾ ਹੋਣਗੇ।
ਤੇ ਇਹ ਡਰਾ ਕਦੋਂ, ਕਿੱਥੇ ਕਿੱਥੇ ਕੱਢਣਾ?
ਇਹ 23 ਤਰੀਕ ਨੂੰ ਅਸੀਂ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਇਹ ਤੁਹਾਡਾ ਡਰਾ 12 ਵਜੇ, ਦੁਪਹਿਰ 12 ਵਜੇ ਤੋਂ ਬਾਅਦ ਕੱਢਾਂਗੇ।
ਠੀਕ ਹੈ।
ਜਿਹਦੇ ਵਿੱਚ ਤੁਸੀਂ ਆਓ, ਆਪਣਾ ਕੂਪਨ ਕੱਢੋ, ਜੋ ਵੀ ਇਨਾਮ ਨਿਕਲਦਾ ਉਹ ਸਾਡੇ ਵੱਲੋਂ ਤੁਹਾਨੂੰ ਐਜ਼ ਅ ਗਿਫਟ ਤੁਸੀਂ ਲੈ ਕੇ ਜਾਓ।
ਬਾਈ ਜੀ ਦੇ ਕਹਿਣ ਦੇ ਮੁਤਾਬਕ ਆ ਵੀ ਇਹਨਾਂ ਸਾਰਿਆਂ ਤੋਂ ਇਲਾਵਾ ਇੱਕ ਸਾਡੇ ਕੋਲ ਸਪੈਸ਼ਲ ਜੋ ਸਕੀਮ ਚੱਲ ਰਹੀ ਆ, ਉਹ ਹੈ ਜੀ ਆ ਦੀਵਾਲੀ ਆਫਰ ਧਮਾਕਾ ਲੱਕੀ ਡਰਾ ਕੂਪਨ ਸਕੀਮ, ਜਿਹਦੇ ਵਿੱਚ ਤੁਸੀਂ ਸ਼ਾਪਿੰਗ ਕਰਦੇ ਆ ਇੱਥੇ ਆ ਕੇ ਇਹਨਾਂ ਦੀ ਦੁਕਾਨ ਤੋਂ ਕੋਈ ਵੀ ਪਰਚੇਜ਼ ਕਰਦੇ ਆ 10,000 ਅਬਵ, 10,000 ਤੋਂ ਉੱਤੇ ਕੋਈ ਵੀ ਤੁਸੀਂ ਸ਼ਾਪਿੰਗ, 10,000 ਜਾਂ 10,000 ਤੋਂ ਉੱਤੇ ਕੋਈ ਵੀ ਸ਼ਾਪਿੰਗ ਕਰਦੇ ਆ ਜੀ, ਮੋਸਟ welcome, ਜੀ ਆਇਆਂ ਨੂੰ, ਸ਼ਾਪਿੰਗ ਕਰੋ ਔਰ ਜਾਂਦੇ ਜਾਂਦੇ ਕੂਪਨ ਪਾਣਾ ਇਸ ਡੱਬੇ 'ਚ ਨਾ ਭੁੱਲਿਓ। ਮੈਂ ਆਪਣੇ ਭਾਜੀ ਨੂੰ ਕਹਾਂਗਾ ਵੀ ਆ ਜਰਾ ਜ਼ਰੂਰ ਦਰਸ਼ਕਾਂ ਦਿਖਾ ਦਿਓ।
ਐਨ ਚੰਗੀ ਤਰ੍ਹਾਂ ਦਿਖਾ ਦਿਓ।
ਕੂਪਨ ਜਿਹੜਾ ਜੀ ਦੇਖੋ, ਆਹ ਦੇਖੋ ਜੀ, ਫੈਸਟੀਵਲ ਆਫਰ ਧਮਾਕਾ, ਇਹ ਕੂਪਨ ਸਕੀਮ ਜਿਹੜੀ ਹੈ 23 ਤਰੀਕ ਨੂੰ ਇਹਨਾਂ ਨੇ ਆਪਣਾ ਪੇਜ ਜਿਹੜਾ ਹੈ ਜੀ, ਫੇਸਬੁੱਕ ਪੇਜ ਆਸ਼ਾ ਇਲੈਕਟ੍ਰੋਨਿਕਸ ਦੇ ਨਾਂ ਤੋਂ, ਉਹ ਤੇ ਇਹ ਲਾਈਵ ਹੋ ਕੇ ਕੱਢਣਗੇ, ਅਪਡੇਟ ਵੀ ਦੇਣਗੇ ਵੀ ਕਿੰਨੇ ਵਜੇ ਤੇ ਉੱਤੇ ਲਾਈਵ ਕੱਢਣਗੇ ਔਰ ਜਿਹਦੇ ਵਿੱਚ ਪੰਜ ਇਨਾਮ ਹੋਣਗੇ ਲੱਕੀ ਕਸਟਮਰ ਨੂੰ, ਪੰਜ ਨੂੰ।
ਲਾਈਵ ਹੋ ਕੇ ਕੱਢਿਆ।
ਪਹਿਲੇ ਤੇ ਜਿੱਦਾਂ ਦੱਸਿਆ ਵੀ ਗੀਜ਼ਰ, ਦੂਜੇ ਤੇ ਚੌਪਰ,
ਦੂਜਾ ਚੌਪਰ, ਤੀਜਾ ਹੇਅਰ ਚੌਥਾ ਟ੍ਰਿਮਰ, ਔਰ ਤੁਸੀਂ ਇੱਕ ਚੀਜ਼ ਨੋਟ ਕਰਨਾ ਜੀ, ਇਹ ਸਾਰੇ ਗਿਫਟ ਵੀ ਜਿਹੜੇ ਬ੍ਰਾਂਡਡ ਨੇ ਜੀ।
ਤੀਜੇ ਤੇ ਡਰਾਇਰ, ਟ੍ਰਿਮਰ, ਪੰਜਵੇਂ ਤੇ ਪ੍ਰੈਸ। ਔਰ ਇਹ ਸਾਰੇ ਗਿਫਟ ਵੀ ਬ੍ਰਾਂਡਡ ਨੇ।
ਵੀ ਬ੍ਰਾਂਡਡ ਦਿੰਨੇ ਆ ਅਸੀਂ, ਸਮਾਨ ਵੀ ਬ੍ਰਾਂਡਡ ਦਿੰਨੇ ਆ।
ਸੋ ਇੱਕ ਵਾਰੀ ਜ਼ਰੂਰ ਆਓ, ਵਿਜ਼ਿਟ ਕਰੋ, ਸ਼ਾਪਿੰਗ ਕਰੋ, ਮੋਸਟ welcome, ਜੀ ਆਇਆਂ ਨੂੰ। ਔਰ ਜਾਂਦੇ ਜਾਂਦੇ ਕੂਪਨ ਸਕੀਮ ਨਾ ਭੁੱਲਣਾ ਨੂੰ, ਇਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਡਰਾ ਕੱਢਣਾ ਜੀ, ਠੀਕ ਹੈ ਜੀ। ਯਾਦ ਰੱਖਿਓ ਵੀ ਸਕੀਮ ਜ਼ਰੂਰ ਲਈਓ, ਇਹਨਾਂ ਕੋਲ ਸ਼ਾਪਿੰਗ ਕਰਕੇ ਕੂਪਨ ਜ਼ਰੂਰ ਇਸ ਡੱਬੇ 'ਚ ਪਾਈਓ। ਸੋ ਗਿਫਟ ਵੀ ਬ੍ਰਾਂਡਡ ਨੇ। ਆਪਾਂ ਹੋਰ ਵੀ ਇਹਨਾਂ ਤੋਂ ਪਤਾ ਕਰ ਲੈਣੇ ਵੀ ਹੋਰ ਕੋਈ ਸਪੈਸ਼ਲ ਆਫਰ।
ਆਈਟਮ ਹੈ ਜੀ ਜੋ ਅੱਜ ਦੇ ਟਾਈਮ ਦੇ ਵਿੱਚ ਹਰ ਕਿਚਨ ਦੇ ਵਿੱਚ ਆਪਾਂ ਨੂੰ ਮਿਲਦੀ ਹੈ। ਹਰ ਕਿਚਨ ਦਾ ਪੰਜਾਬੀ ਚ ਕਹਿ ਲਈਏ ਸ਼ਿੰਗਾਰ ਹੈ ਜੀ। ਜਿਵੇਂ ਕਿ ਬੱਚੇ ਅੱਜ ਕੱਲ੍ਹ ਫਰੋਜ਼ਨ ਫੂਡਸ ਬਹੁਤ ਖਾਂਦੇ ਨੇ, ਪਰ ਹਰ ਮਾਂ ਪਿਓ ਚਾਹੁੰਦਾ ਆ ਕਿ ਮੇਰਾ ਬੇਟਾ, ਮੇਰੀ ਬੇਟੀ ਇੱਕ ਅੱਛੀ ਚੀਜ਼ ਖਾਵੇ। ਤੁਸੀਂ ਇਹ ਏਅਰ ਫਰਾਇਰ ਮੇਰੇ ਕੋਲੋਂ ਲੈ ਸਕਦੇ ਹੋ। ਹਾਲਾਂਕਿ ਇਸ ਚੀਜ਼ ਦੇ ਨਾਲ ਕਦੇ ਕੰਪਨੀ ਗਿਫਟ ਨਹੀਂ ਦਿੰਦੀ, ਪਰ ਮੈਂ ਤੁਸੀਂ ਦੀਵਾਲੀ ਤੱਕ ਪਰਚੇਜ਼ ਕਰੋਗੇ, ਮੈਂ ਇਹਦੇ ਨਾਲ ਵੀ ਤੁਹਾਨੂੰ ਗਿਫਟ ਦਵਾਂਗਾ। ਜੀ। ਦੂਜੀ ਚੀਜ਼ ਹੈ ਜੀ, ਜਿਵੇਂ ਕਿ ਗਰਮੀਆਂ ਦਾ ਸੀਜ਼ਨ ਜਾ ਚੁੱਕਾ ਆ, ਆਪਾਂ ਖੋਸਲੇ ਦਾ ਕੂਲਰ ਵੇਚਦੇ ਆ। ਖੋਸਲੇ ਦੇ ਕੂਲਰ ਬਾਰੇ ਇਹ ਕਿਹਾ ਜਾਂਦਾ ਕਿ ਪਿਓਰ ਕੋਪਰ ਦੀ ਮੋਟਰ ਹੁੰਦੀ ਹੈ, ਬਹੁਤ ਅੱਛਾ ਕੂਲਰ ਹੈ। ਇਹਦੇ ਵਿੱਚ ਵੀ ਮੈਂ ਤੁਹਾਨੂੰ ਗਿਫਟ ਦਵਾਂਗਾ, ਇਹਦੇ ਵਿੱਚ ਵੀ ਮੈਂ ਤੁਹਾਨੂੰ ਕੈਸ਼ ਡਿਸਕਾਊਂਟ ਦਵਾਂਗਾ ਔਰ ਇਹਦੇ ਵਿੱਚ ਵੀ ਜਿਹੜੀ ਗਾਰੰਟੀ ਹੁੰਦੀ ਹੈ, ਉਹ ਕਸਟਮਰ ਦੇ ਘਰ ਦੀ ਹੁੰਦੀ ਹੈ। ਤੁਸੀਂ ਕੋਈ ਵੀ ਕੂਲਰ ਲੈ ਲਓ, ਜੇ ਕੱਲ੍ਹ ਨੂੰ ਕੋਈ ਦਿੱਕਤ ਆਂਦੀ, ਦੁਕਾਨਦਾਰ ਇੱਕੋ ਗੱਲ ਕਹਿੰਦਾ, "ਭਾਈ ਸਾਹਿਬ, ਭੈਣ ਜੀ, ਮੋਟਰ ਕੱਢ ਲਿਆਓ, ਪੰਪ ਕੱਢ ਲਿਆਓ, ਮੈਂ ਤੁਹਾਨੂੰ ਚੇਂਜ ਕਰ ਦਾਂਗਾ।" ਨਹੀਂ, ਇਹਦੀ ਗਾਰੰਟੀ ਵੀ ਅਸੀਂ ਇਹਨਾਂ ਕੰਪਨੀਆਂ ਦੀ ਤਰਜ਼ ਤੇ ਤੁਹਾਡੇ ਘਰ ਸਾਡਾ ਇੰਜੀਨੀਅਰ ਆਏਗਾ। ਫਿਰ ਆ ਜਾਓ ਜੀ, ਇਹ ਫਰਿੱਜ ਹੈਗੀਆਂ ਨੇ।
ਫਰਿੱਜ ਦੇ ਵਿੱਚ ਵੀ ਮੈਂ ਤੁਹਾਨੂੰ ਆਫ ਸੀਜ਼ਨ ਦੇ ਬਾਵਜੂਦ ਵੀ ਜੋ ਡਿਸਕਾਊਂਟ ਸੀਜ਼ਨ ਦੇ ਵਿੱਚ ਚੱਲਦਾ ਸੀ, ਜੋ ਗਿਫਟ, ਜੋ ਸਕੀਮ ਸੀਜ਼ਨ ਦੇ ਵਿੱਚ ਚੱਲਦੀ ਸੀ, ਵਟਐਵਰ ਉਹ ਫਾਈਨੈਂਸ ਦੀ ਹੈ, ਵਟਐਵਰ ਉਹ ਤੁਸੀਂ ਕਹਿ ਲਓ ਕੈਸ਼ਬੈਕ ਦੀ ਹੈ, ਵਟਐਵਰ ਉਹ ਕਿੱਦਾਂ ਦੀ ਵੀ ਸਕੀਮ ਹੈ, ਮੈਂ ਤੁਹਾਨੂੰ ਅੱਜ ਵੀ ਅਵੇਲੇਬਲ ਕਰਾਂਗਾ। ਇੱਕ ਲਾਸਟ ਚੀਜ਼ ਸਰਦਾਰ ਸਾਹਿਬ, ਓਵਨ ਹੁੰਦੇ ਆ ਜੀ, ਓਵਨ, ਆਓ ਭਾਜੀ ਇੱਧਰ। ਓਵਨ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ 2018 ਤੋਂ ਪਿੱਛੇ ਚੱਲ ਜਾਈਏ ਨਾ, ਤੇ ਕੰਪਨੀਆਂ ਇੱਕ ਬਾਊਲ ਸੈੱਟ ਵਗੈਰਾ ਦਿੰਦੇ ਹੁੰਦੇ ਸੀ, ਪਰ ਡਿਊ ਟੂ ਕੋਵਿਡ ਕਹਿ ਲਓ ਜਾਂ ਡਿਊ ਟੂ ਕੁਛ ਅਨਦਰ ਰੀਜ਼ਨ ਕਹਿ ਲਓ, ਕੰਪਨੀਆਂ ਨੇ ਉਹ ਚੀਜ਼ਾਂ ਬੰਦ ਕਰ ਦਿੱਤੀਆਂ। ਤੁਸੀਂ ਮੇਰੇ ਕੋਲੋਂ ਓਵਨ ਪਰਚੇਜ਼ ਕਰੋਗੇ, ਮੈਂ ਇਹਦੇ ਨਾਲ ਵੀ ਤੁਹਾਨੂੰ ਕਿੱਟ ਦਵਾਂਗਾ, ਜਦ ਕਿ ਕੰਪਨੀ ਵੱਲੋਂ ਕੋਈ ਕਿੱਟ ਨਹੀਂ ਆਂਦੀ, ਮੈਂ ਤੁਹਾਨੂੰ ਇਹਦੇ ਨਾਲ ਵੀ ਕਿੱਟ ਦਵਾਂਗਾ।
ਸੋ ਗਿਫਟਾਂ ਦੀ ਭਰਮਾਰ ਲਾਤੀ ਹੈ ਜੀ ਆਸ਼ਾ ਇਲੈਕਟ੍ਰੋਨਿਕਸ ਵਾਲਿਆਂ ਨੇ। ਸੋ ਭੁੱਲਿਓ ਨਾ, ਆਣਾ ਕਿੱਥੇ ਹੈ? ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ, ਬੰਗਾ ਰੋਡ ਤੋਂ ਵੀ ਰਸਤਾ ਹੈ ਜੀ, ਬੱਸ ਸਟੈਂਡ ਤੋਂ ਵੀ ਰਸਤਾ ਹੈ ਜੀ। ਤੇ ਆਸ਼ਾ ਇਲੈਕਟ੍ਰੋਨਿਕਸ, 35 ਸਾਲ ਪੁਰਾਣੀ ਦੁਕਾਨ, ਚੱਢਾ ਮਾਰਕੀਟ ਤੇ ਫਗਵਾੜਾ। ਤੋਂ ਗਿਫਟਾਂ ਦੀ ਭਰਮਾਰ ਸੁਣ ਲਈ, ਲੱਕੀ ਡਰਾ ਦੀ ਸਕੀਮ ਸੁਣ ਲਈ, ਆਈਟਮਾਂ ਦੇਖ ਲਈਆਂ ਸਾਰੀਆਂ ਬ੍ਰਾਂਡਡ ਔਰ ਵਾਜਬ ਰੇਟ ਤੇ। ਰੇਟ ਬਾਰੇ, ਸੋ ਬੈਸਟ ਰੇਟ ਤੇ ਜਰੂਰ ਇੱਥੇ ਪਹੁੰਚੋ ਜੀ। ਫੈਸਟੀਵਲ ਸੀਜ਼ਨ ਤੇ ਗਿਫਟਾਂ ਦਾ ਭਰਮਾਰ, ਫਾਇਦਾ ਉਠਾਓ। ਤੇ ਕੋਈ ਗਾਰੰਟੀ ਪੀਰੀਅਡ ਵਗੈਰਾ ਵੀ ਕੁਛ, ਜਿੱਦਾਂ LCD LED ਦਾ ਜ਼ਮਾਨਾ ਹੈ, ਤਾਂ ਕੋਈ ਸਪੈਸ਼ਲ ਕੰਪਨੀ ਨੇ ਕੁਛ ਕੱਢਿਆ ਹੋਵੇ?
ਇੱਕ ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਜੋ ਕਿ ਡਾਇਰੈਕਟ ਕਸਟਮਰ ਦੇ ਨਾਲ ਤਾਲੁਕ ਰੱਖਦੀ ਹੈ। ਅਮੂਮਨ ਗਰੰਟੀਆਂ ਬਹੁਤ ਘੱਟ ਹੁੰਦੀਆਂ, ਘੱਟ ਦਾ ਸੈਂਸ ਮਤਲਬ 1 ਸਾਲ ਤੋਂ ਜ਼ਿਆਦਾ LED ਦੀ ਗਰੰਟੀ ਨਹੀਂ ਹੁੰਦੀ। ਵਾਸ਼ਿੰਗ ਮਸ਼ੀਨ ਦਾ ਇੱਕੋ ਸਕੇਲ ਚੱਲਦਾ ਹੁੰਦਾ ਹੈ ਗਰੰਟੀ ਦਾ, ਪਰ ਕਿਉਂਕਿ ਫੈਸਟੀਵਲ ਸੀਜ਼ਨ ਹੈ, LED ਦੇ ਉੱਤੇ ਘੱਟੋ ਘੱਟ 2 ਤੋਂ 3 ਸਾਲ ਦੀ ਗਰੰਟੀ ਹੈ। ਚਾਹੇ ਤੁਸੀਂ 32 ਲੈ ਲਓ, ਚਾਹੇ ਤੁਸੀਂ 43 ਲੈ ਲਓ, ਚਾਹੇ ਤੁਸੀਂ 55 ਲੈ ਲਓ, ਚਾਹੇ ਤੁਸੀਂ 65 ਲੈ ਲਓ, ਠੀਕ ਹੈ ਜੀ। ਔਰ ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਕਈ ਮਾਡਲਾਂ ਦੇ ਉੱਤੇ ਜਿਹੜੀ ਗਰੰਟੀ ਆ, ਉਹ 5 ਸਾਲ ਮੋਟਰ ਦੀ ਹੁੰਦੀ ਸੀ, ਉਹ 10 ਸਾਲ ਮੋਟਰ ਦੀ ਹੋ ਚੁੱਕੀ ਆ। ਪਰ ਜਿਹੜਾ ਇਹ ਗਰੰਟੀਆਂ ਦਾ ਪੀਰੀਅਡ ਹੋਊਗਾ, ਇਹ ਸਿਰਫ ਸਰ ਵਿਸ਼ਵਕਰਮਾ ਡੇ ਤੱਕ ਹੁੰਦਾ। ਵਿਸ਼ਵਕਰਮਾ ਡੇ ਤੋਂ ਬਾਅਦ ਕੰਪਨੀਆਂ ਗਰੰਟੀ ਦੀਆਂ ਮੋਸਟਲੀ ਸਕੀਮਾਂ ਉਹ ਵਾਪਸ ਲੈ ਲੈਂਦੀਆਂ ਹੁੰਦੀਆਂ। ਪਰ ਜੋ ਵੀ ਹੈ, ਜਿੱਦਾਂ ਵੀ ਹੈ, ਜੇ ਤੁਸੀਂ ਸੰਭਾਲ ਕੇ ਚੀਜ਼ ਨੂੰ ਹੈਂਡਲ ਚੰਗੇ ਤਰੀਕੇ ਕਰੋਗੇ, ਤੁਹਾਨੂੰ ਗਰੰਟੀ ਦੀ ਲੋੜ ਨਹੀਂ ਪਏਗੀ। ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਗਰੰਟੀ ਬਾਅਦ ਚ, ਤੁਹਾਡੀ ਚਲਾਈ ਇੱਕ ਅੱਛੀ ਹੋਣੀ ਚਾਹੀਦੀ ਹੈ, ਤੁਸੀਂ ਆਪਣੀ ਚੀਜ਼ ਨੂੰ ਸੰਭਾਲ ਕੇ ਚਲਾਓ।
ਸੋ ਬਹੁਤ ਵਧੀਆ ਲੱਗਾ ਜੀ। ਸੋ ਇਹਨਾਂ ਨੇ ਸਾਰਾ ਕੁਝ ਜਾਣਕਾਰੀ ਵੀ ਦੇ ਦਿੱਤੀ ਸਰੋਤਿਆਂ ਨੂੰ, ਦਰਸ਼ਕਾਂ ਨੂੰ। ਤਾਂ ਅਸੀਂ ਵੀ ਇਹੀ ਗੁਜ਼ਾਰਿਸ਼ ਕਰਾਂਗੇ ਵੀ ਫੈਸਟੀਵਲ ਸੀਜ਼ਨ ਤੇ ਹਰ ਕੋਈ ਸ਼ਾਪਿੰਗ ਕਰਦਾ ਹੈ, ਤਾਂ ਅਸੀਂ ਇਹੀ ਕਵਾਂਗੇ ਵੀ ਭਾਈ ਇੱਕ ਵਾਰੀ ਜ਼ਰੂਰ ਟਰਾਈ ਕਰੋ। ਚੱਢਾ ਮਾਰਕੀਟ, 35 ਸਾਲ ਪੁਰਾਣੀ ਦੁਕਾਨ ਆਸ਼ਾ ਇਲੈਕਟ੍ਰੋਨਿਕਸ, ਚੱਢਾ ਮਾਰਕੀਟ ਫਗਵਾੜਾ। ਆਈਟਮਾਂ ਵੀ ਲਓ, ਇਲੈਕਟ੍ਰੋਨਿਕ ਸ਼ਾਪਿੰਗ ਵੀ ਕਰੋ। ਤੇ ਆਹ ਜ਼ਰੂਰ ਯਾਦ ਰੱਖਿਓ ਜੀ, ਦੀਵਾਲੀ ਕੂਪਨ ਸਕੀਮ ਜਿਹੜੀ ਚੱਲ ਰਹੀ ਹੈ ਇਹਨਾਂ ਦੀ, ਇਹ 'ਚ ਕੂਪਨ ਪਾਓ ਤੇ ਆਪਣਾ 23 ਤਰੀਕ ਨੂੰ ਲੱਕੀ ਕਿਸਮਤ ਅਜਮਾਓ। ਹਰ ਪ੍ਰੋਡਕਟ ਦੇ ਨਾਲ ਗਿਫਟ ਤਾਂ ਹੈਗਾ ਹੈਗਾ ਆ, ਤੇ ਆਹ ਲੱਕੀ ਕੂਪਨ ਸਕੀਮ ਵੀ ਜ਼ਰੂਰ ਲਓ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
Thank you.
ਸਤਿ ਸ਼੍ਰੀ ਅਕਾਲ।